ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਨਮਸਕਾਰ ਦੋਸਤੋ, ਫਿਰ ਤੋਂ ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਫਿਰ ਤੋਂ ਰੂਬਰੂ ਹੋਣ ਲਈ, ਅਸੀਂ ਆਮਨੇ ਸਾਹਮਣੇ ਹੋਣ ਲਈ ਇੱਕ ਵਾਰੀ ਫਿਰ ਤੋਂ ਅਸੀਂ ਜਨਤਾ ਦੇ ਰੂਬਰੂ ਹੋਏ ਹਾਂ। ਅਸੀਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਵਾਰਡ No35 ਤੋਂ ਸਿਮਰਜੀਤ ਕੌਰ ਓਬਰਾਏ ਦੀ ਗੱਲ ਕਰਾਂਗੇ। ਆਖਿਰਕਾਰ ਇਹਨਾਂ ਨੂੰ ਰਾਜਨੀਤਿਕ ਵਿੱਚ ਆਉਣ ਦੇ ਲਈ ਇਹ ਕੀ ਯਤਨ ਕਰਨਾ ਪਿਆ ਔਰ ਆਖਿਰਕਾਰ ਰਾਜਨੀਤੀ ਵਿੱਚ ਆਏ ਕਿਉਂ? ਕੀ ਵੱਡਾ ਸੀ ਕਿ ਜਨਤਾ ਦੀ ਸਮੱਸਿਆ ਨੂੰ ਲੈ ਕੇ ਆਏ ਨਾ ਜਾਂ ਫਿਰ ਰਾਜਨੀਤਿਕ ਆਉਣ ਦਾ ਇਹਨਾਂ ਨੂੰ ਸ਼ੌਂਕ ਸੀ? ਮੈਡਮ ਓਬਰਾਏ ਜੀ, ਸਭ ਤੋਂ ਪਹਿਲਾਂ ਤੁਹਾਡਾ Aaj Tak Aamne Saamne ਸਵਾਗਤ ਕੀਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, thank you so much.
ਕਿਵੇਂ ਦਾ ਲੱਗ ਰਿਹਾ, ਤੁਸੀਂ ਦਿਨ ਬ ਦਿਨ ਜਨਤਾ ਦੇ ਵਿੱਚ ਦੇ ਹੋ, ਰਾਜਨੀਤੀ ਵਿੱਚ ਤੁਸੀਂ ਆ ਗਏ ਹੋ? ਰਾਜਨੀਤੀ ਚ ਆਉਣ ਵਾਸਤੇ ਤਾਂ ਬੜਾ ਇਨਸਾਨ ਨੂੰ ਬੜਾ ਤਪ ਕਰਨੇ ਪੈਂਦਾ, ਬੜੀਆਂ ਮੁਸ਼ਕਲਾਂ ਦਾ ਸਾਹਮਣੇ ਕਰਨਾ ਪੈਂਦਾ, ਤੇ ਹੁੰਗਾਰਾ ਕਿਸ ਤਰ੍ਹਾਂ ਦਾ ਮਿਲਦਾ ਜਨਤਾ ਦਾ ਮੈਡਮ?
ਮੈਨੂੰ ਲੋਕ ਬਹੁਤ ਪਿਆਰ ਕਰ ਰਹੇ ਨੇ ਔਰ ਮੈਂ ਸਾਰਿਆਂ ਨਾਲ ਮਿਲ ਕੇ ਏਦਾਂ ਲੱਗ ਰਿਹਾ ਕਿ ਮੈਂ ਆਪਣੇ ਪਰਿਵਾਰ ਨੂੰ ਮਿਲ ਰਹੀ ਹਾਂ ਜੀ।
ਕੀ ਕਾਰਨ ਸੀ ਕਿ ਤੁਹਾਡਾ ਰਾਜਨੀਤੀ 'ਚ ਆਉਣ ਦਾ ਕਾਰਨ ਕੀ ਹੈ?
ਰਾਜਨੀਤੀ ਦੇ ਵਿੱਚ ਮੈਨੂੰ ਲੋਕੀ ਮੇਰੇ ਮਤਲਬ ਜਨਤਾ ਮੈਨੂੰ ਕਹਿੰਦੀ ਸੀ ਕਿ ਤੁਸੀਂ ਆਓ, ਤੇ ਮੈਂ ਵਾਅਦਾ ਕਰਦੀ ਹਾਂ ਉਹਨਾਂ ਨਾਲ ਕਿ ਮੈਂ ਜਿੱਤ ਕੇ ਉਹਨਾਂ ਦੇ ਸਾਰੇ ਕੰਮ ਜ਼ਰੂਰ ਪੂਰੇ ਕਰਾਂਗੀ ਜੀ, ਉਹਨਾਂ ਦੀ ਸੇਵਾ ਲਈ ਹਾਜ਼ਰ ਵੀ ਹੋਵਾਂਗੀ।
ਪਹਿਲਾਂ ਦੱਸੋ ਕਿ ਪਹਿਲਾਂ ਤੁਸੀਂ ਰਾਜਨੀਤੀ ਦੇ ਵਿੱਚ ਕਦੀ ਆਪਣਾ ਕਦਮ ਰੱਖਿਆ ਕਿ ਫਸਟ ਟਾਈਮ ਤੁਹਾਡਾ?
ਨਹੀਂ ਜੀ, ਮੈਂ ਪਹਿਲੇ ਕਦੀ ਨਹੀਂ ਜੀ। ਮੇਰੇ ਹਸਬੰਡ 2 ਸਾਲਾਂ ਤੋਂ ਰਾਜਨੀਤੀ 'ਚ ਹੈਗੇ ਨੇ, ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਲੋਕਾਂ ਦੇ ਨਾਲ, ਲੋਕਾਂ ਦੀ ਮੁਸ਼ਕਲਾਂ ਨੂੰ ਹੱਲ ਕਰ ਰਹੇ ਨੇ ਨਾਲ, ਤੇ ਮੇਰਾ ਐਕਸਪੀਰੀਅੰਸ ਫਸਟ ਟਾਈਮ ਹੈ ਜੀ। ਤੇ ਮੈਂ ਵੀ ਇਹ ਸਾਰੀ ਜਨਤਾ ਨਾਲ ਵਾਅਦਾ ਕਰਦੀ ਹਾਂ ਕਿ ਮੈਨੂੰ ਜਿੱਦਾਂ ਲੋਕਾਂ ਦਾ ਪਿਆਰ ਮਿਲ ਰਿਹਾ, ਮੈਂ ਉਹਨਾਂ ਦੀ ਸੇਵਾ ਲਈ ਪੂਰਾ ਦਿਨ ਰਾਤ ਇੱਕ ਕਰਾਂਗੀ ਜੀ।
ਮੈਡਮ, ਸਟੱਡੀ ਕਾਲਜ ਵੀ ਗਏ ਤੁਸੀਂ ਜਾਂ ਸਕੂਲ ਗਏ ਸਟੱਡੀ ਕੀਤੀ?
ਨਹੀਂ ਜੀ, ਮੈਂ ਸਕੂਲ 'ਚ ਸਟੱਡੀ ਕੀਤੀ ਜੀ ਪਲੱਸ 2 ਤੱਕ, ਉਸ ਤੋਂ ਬਾਅਦ ਨਹੀਂ ਹੈ ਜੀ।
ਉੱਥੇ ਫੰਕਸ਼ਨਾਂ ਦੇ ਵਿੱਚ ਸਟੇਜ ਤੇ ਕਿਤੇ ਭਾਸ਼ਣ ਦੇਣ ਦਾ ਮੌਕਾ ਮਿਲਿਆ?
ਨਹੀਂ ਨਹੀਂ, ਇਹ ਫਸਟ ਟਾਈਮ ਹੈ ਜੀ।
ਤੇ ਕਿੰਨਾ ਕੁ ਔਖਾ ਲੱਗ ਰਿਹਾ ਹੁਣ ਜਨਤਾ ਦੇ ਵਿੱਚ ਮਿਲਣਾ, ਗੱਲਬਾਤ ਕਰਨਾ? ਕਿਸੇ ਟਾਈਮ ਸਵਾਲ ਇਸ ਤਰ੍ਹਾਂ ਦੇ ਹੁੰਦੇ ਜਨਤਾ ਦੇ ਕਿ ਆਪਾਂ ਨੂੰ ਜਵਾਬ ਦੇਣਾ ਮੁਸ਼ਕਲ ਹੁੰਦਾ, ਤੇ ਕਿਵੇਂ ਹੈਂਡਲ ਕਰ ਰਹੇ ਹੋ, ਫੇਸ ਕਰ ਰਹੇ ਹੋ?
ਮੈਨੂੰ ਕੋਈ ਮੁਸ਼ਕਿਲ ਆ ਹੀ ਨਹੀਂ ਰਹੀ ਜੀ। ਐਦਾਂ ਲੱਗ ਰਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਗੱਲ ਕਰ ਰਿਹਾ, ਤੇ ਜੋ ਵੀ ਕੁਐਸਚਨ ਪੁੱਟ ਕਰ ਰਹੇ ਨੇ, ਕਿਸੇ ਨੂੰ ਕੋਈ ਸੜਕਾਂ ਦੀ ਸਮੱਸਿਆ ਹੈ, ਕਿਸੇ ਦੇ ਸੀਵਰੇਜ ਦੀ ਹੈ, ਤਾਂ ਉਹ ਇੱਕ ਵਾਰੀ ਜਨਤਾ ਨੇ ਸਾਨੂੰ ਮੌਕਾ ਦੇਣਾ ਸੇਵਾ ਦਾ, ਤੇ ਅਸੀਂ ਉਹਨਾਂ ਦੇ ਹਰ ਕੰਮ ਹੱਲ ਹੋਣਗੇ ਜੀ।
ਹੱਲ ਹੋਣਗੇ।
ਵੈਸੇ ਕਿੰਨੀਆਂ ਕੁ ਵੋਟ ਹੈ ਤੁਹਾਡੇ ਵਾਰਡ ਦੇ ਵਿੱਚ, ਆਈਡੀਆ ਹੈ ਕੁਛ? ਕਿੰਨੀਆਂ ਵੋਟਾਂ ਹੈਗੀਆਂ?
9500 ਹੈਗੀਆਂ ਜੀ।
9500 ਕਰੀਬ ਵੋਟਾਂ ਹੈ। ਤੇ ਕਿੰਨੇ ਕੁ ਘਰ ਤੁਸੀਂ ਵਿਜ਼ਿਟ ਕਰ ਰਹੇ ਹੋ, ਕਿੰਨੇ ਕੁ ਘਰਾਂ ਦੇ ਜਾ ਕੇ ਵਿੱਚ ਤੁਸੀਂ ਲੋਕਾਂ ਨੂੰ ਮਿਲ ਚੁੱਕੇ, ਆਈਡੀਆ?
ਮਤਲਬ ਪਤਾ ਹੀ ਨਹੀਂ ਲੱਗ ਰਿਹਾ ਜੀ, ਦਿਨ ਚੜ੍ਹਦਾ ਹੈ, ਕਦੀ ਕਿੱਥੇ ਜਾ ਰਹੇ ਆ, ਕਦੀ ਕਿੱਥੇ ਮੀਟਿੰਗ ਹੋ ਰਹੀ, ਕੋਈ ਕਿੰਨਾ ਪਿਆਰ ਦੇ ਰਿਹਾ ਜੀ, ਆਓ ਤੁਸੀਂ ਸਾਡੇ ਵੱਲ ਆਓ। ਮਤਲਬ ਲੋਕੀ ਆਪਣਾਪਨ ਸਮਝ ਕੇ ਏਦਾਂ ਲੱਗ ਰਿਹਾ ਸੀ ਪਰਿਵਾਰ, ਪੂਰਾ ਜਲੰਧਰ ਸ਼ਹਿਰ ਹੀ ਸਾਡਾ ਪਰਿਵਾਰ ਬਣਿਆ ਹੋਇਆ ਇਸ ਟਾਈਮ ਜੀ।
ਭਰਾ ਨੇ ਤੁਹਾਨੂੰ ਧੱਕੇ ਨਾਲ ਲਿਆਂਦਾ ਰਾਜਨੀਤਿਕ ਜਾਂ ਤੁਸੀਂ ਖੁਸ਼ੀ ਨਾਲ ਆਏ ਹੋ?
ਧੱਕਾ ਵੀ ਨਹੀਂ, ਚਲੋ ਮੈਨੂੰ ਇੰਨਾ ਪਿਆਰ ਲੋਕਾਂ ਨੇ ਦਿੱਤਾ, ਮੈਨੂੰ ਲੱਗਿਆ ਨਹੀਂ ਕਿ ਮੇਰੇ ਨਾਲ ਕੋਈ ਧੱਕਾ ਹੋ ਰਿਹਾ ਸੀ। ਜੀ ਜੀ ਤੇ ਜਨਤਾ ਇੰਨਾ ਪਿਆਰ ਕਰ ਰਹੀ ਹੈ, ਪਬਲਿਕ ਮੈਨੂੰ ਇੰਨਾ ਐਦਾਂ ਲੱਗ ਰਿਹਾ ਕਿ ਮੈਂ ਆਪਣੇ ਸਾਰੇ ਪਰਿਵਾਰ ਨਾਲ ਗੱਲ ਕਰ ਰਹੀ ਹਾਂ। ਤੇ ਪਹਿਲੇ ਪਹਿਲੇ ਮੈਨੂੰ ਲੱਗਦਾ ਸੀਗਾ ਕਿ ਨਹੀਂ, ਮੈਂ ਸ਼ਾਇਦ ਨਹੀਂ ਕਰ ਪਾਵਾਂਗੀ, ਪਰ ਜਿੱਦਾਂ ਲੋਕਾਂ ਦਾ ਪਿਆਰ ਮਿਲ ਰਿਹਾ, ਮੈਨੂੰ ਲੱਗਦਾ ਹੀ ਨਹੀਂ ਕਿ ਮੇਰੇ ਕੋਈ ਬਾਹਰਲੇ ਨੇ, ਇੱਦਾਂ ਲੱਗਦਾ ਮੈਂ ਆਪਣੇ ਪਰਿਵਾਰ ਨਾਲ ਗੱਲ ਕਰ ਰਹੀ ਹਾਂ।
ਹੁਣ ਤੁਹਾਡਾ ਜਿਹੜਾ ਵਾਰਡ ਹੈ, ਇਹ ਆਈਡੀਆ ਕਿ ਕਿੱਥੋਂ ਲੱਗ ਕਿੱਥੋਂ ਕਿੱਥੋਂ ਤੱਕ ਕੋਈ ਨਿਸ਼ਾਨ ਜਾਂ ਤੁਹਾਨੂੰ ਪਤਾ ਕਿੱਥੋਂ ਇਸ ਤੱਕ, ਇੱਥੋਂ ਉੱਥੋਂ ਤੱਕ ਕੋਈ ਆਈਡੀਆ ਕਿ ਕਿਹੜਾ ਕਿਹੜਾ ਏਰੀਆ ਪੈਂਦਾ ਤੁਹਾਡੇ ਵਿੱਚ?
ਗੁਰੂ ਗੋਬਿੰਦ ਸਿੰਘ ਏਰੀਆ ਕਾਫੀ ਨੇ ਜੀ, ਗੁਰੂ ਗੋਬਿੰਦ ਸਿੰਘ ਨਗਰ ਹੋ ਗਿਆ ਜੀ,
ਕਾਫੀ ਏਰੀਆ ਨੇ। ਗ੍ਰੀਨ ਐਵਨਿਊ ਹੈ।
ਹਾਂਜੀ।
ਆਪਣੇ, ਹਾਂਜੀ, ਕਾਫੀ ਹੈਗੇ ਆ, ਗੁਰੂ ਤੇਗ ਬਹਾਦਰ ਨਗਰ, GTB avenue, GTB new GTB, ਕਾਫੀ ਏਰੀਆ ਪੈਂਦਾ ਆਪਣਾ।
ਇਨੋਸੈਂਟ ਹੈ।
ਹਾਂਜੀ, ਤੇ ਕਾਫੀ ਅਸੀਂ ਕਵਰ ਕਰ ਲਏ, ਥੋੜੇ ਬਹੁਤੇ ਜਿਹੜੇ ਰਹਿ ਗਏ ਉਹ ਵੀ ਹੋ ਜਾਣਗੇ ਕਵਰ।
ਕਾਫੀ ਏਰੀਆ ਨੇ ਜੀ ਸਾਡੇ। ਥੋੜੇ ਬਹੁਤੇ ਜਿਹੜੇ ਰਹਿ ਗਏ ਉਹਨਾਂ ਲਈ।
ਅੱਛਾ ਮੈਡਮ, ਤੁਸੀਂ ਆਹ ਦੱਸੋ, ਤੁਸੀਂ ਨਾਲ ਜਾਂਦੇ ਹੋ, ਮੈਡਮ ਦੇ ਨਾਲ ਜਾਂਦੇ ਹੋ, ਕੈਂਡੀਡੇਟ ਦੇ ਨਾਲ ਜਾਂਦੇ ਹੋ, ਜਨਤਾ ਦੀ ਕਿਹੜੀ ਜ਼ਿਆਦਾ ਸਮੱਸਿਆ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ?
ਜ਼ਿਆਦਾਤਰ ਤਾਂ ਸਮੱਸਿਆ ਹੈਗੀ ਹੈ ਰੋਡ ਦੀ, ਕਿ ਰੋਡ ਟੁੱਟੀ ਹੋਈ ਹੈ, ਲੋਕਾਂ ਦੇ ਆਏ ਦਿਨ ਐਕਸੀਡੈਂਟ ਹੋ ਰਹੇ ਨੇ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ। ਉਹ ਇਹੀ ਕਹਿ ਰਹੇ ਨੇ ਕਿ ਜਿਹੜੇ ਪਿੱਛੋਂ ਇੰਨੀ ਦੇਰ ਦੇ ਚੱਲਦੇ ਆ ਰਹੇ ਨੇ, ਸਭ ਨੇ ਇਹੀ ਸਾਨੂੰ ਕਿਹਾ ਕਿ ਜੇ ਤੁਸੀਂ ਬਣ ਰਹੇ ਹੋ ਨਾ, ਤੇ ਸਾਡੀ ਵੱਧ ਚੜ ਕੇ ਗੱਲਾਂ ਆ ਕੇ ਸੁਣੋ, ਸਾਡੇ ਵਿੱਚ ਆ ਕੇ ਬੈਠੋ, ਸਾਡੀਆਂ ਸਮੱਸਿਆਵਾਂ ਨੂੰ ਹੱਲ ਕਰੋ। ਤੇ ਸਭ ਨੂੰ ਇਹੀ ਪ੍ਰੋਬਲਮ ਆਉਂਦੀ ਸੀਵਰੇਜ ਦੀ ਹੈ, ਲਾਈਟਾਂ ਨਹੀਂ ਚੱਲਦੀਆਂ, ਸਟਰੀਟ ਲਾਈਟਸ, ਡੌਗ ਵਗੈਰਾ ਕਾਫੀ ਬੱਚਿਆਂ ਨੂੰ ਪੈਂਦੇ ਨੇ, ਬੱਚੇ ਛੋਟਿਆਂ ਨੂੰ ਕੱਟ ਦਿੰਦੇ ਨੇ।
ਅਵਾਰਾ ਪਸ਼ੂਆਂ ਦੀ, ਕੁੱਤਿਆਂ ਦੀ, ਮਤਲਬ ਅਵਾਰਾ ਪਸ਼ੂਆਂ ਕੁੱਤਿਆਂ ਦੇ ਵੀ ਕੋਈ ਡਿਸਕਸ ਕਿਸੇ ਨੇ ਮੈਟਰ ਲੈ ਕੇ ਆਇਆ ਤੁਹਾਡੇ?
ਬਹੁਤ ਜ਼ਿਆਦਾ। ਹਾਂਜੀ।
ਹਾਂਜੀ, ਕੁੱਤਿਆਂ ਦੀ ਵੀ ਕਹੀ ਹੈ ਤੇ ਪਾਰਕ ਜਿਹੜੇ ਲੋਕ, ਮਤਲਬ ਕਲੋਨੀਆਂ 'ਚ ਪਾਰਕ ਨੇ, ਉਹਨਾਂ ਦੇ ਬੁਰੇ ਹਾਲਾਤ ਨੇ, ਕਿੱਥੇ ਟੋਏ ਨੇ, ਮਿੱਟੀਆਂ ਦੇ ਮਤਲਬ ਮਿੱਟੀਆਂ
ਇੰਨਾ ਇੰਨਾ ਟੋਆ ਹੈ ਹਰ ਪਾਰਕ ਦਾ, ਬਜ਼ੁਰਗ ਵਗੈਰਾ ਕਿੱਦਾਂ ਜਾ ਕੇ ਅਗਲੇ ਬੈਠਣ।
ਅੱਛਾ ਮੈਡਮ, ਹੁਣ ਇਹ ਤੁਸੀਂ ਦੱਸੋ ਕਿ ਤੁਸੀਂ ਪਬਲਿਕ ਵਿਚਰਦੇ ਹੋ, ਟੀਮ ਨਾਲ ਜਾਂਦੀ ਹੈ, ਕਿਸੇ ਲੇਡੀ ਵੱਲੋਂ ਕੋਈ ਸਵਾਲ ਉੱਠਿਆ ਹੋਏ ਕਿ ਮੈਡਮ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਜਿਹੜੇ ਹਜ਼ਾਰ ਹਜ਼ਾਰ ਰੁਪਏ ਦੇ, ਕੋਈ ਮੁੱਦਾ ਉੱਠਿਆ ਕਿਸੇ ਪ੍ਰਕਾਰ ਦਾ, ਕਿਸੇ ਨੇ ਕਿਹਾ, ਸ਼ਿਕਾਇਤ ਕੀਤੀ ਕਿਸੇ ਨੇ?
ਜੀ, ਕਿਸੇ ਨੇ ਨਹੀਂ ਕੀਤੀ। ਸਭ ਨੇ ਇਹੀ ਕਿਹਾ ਕਿ ਜਿਹੜੇ ਪਿਛਲੇ 10 ਸਾਲਾਂ ਤੋਂ ਜਿਹੜੇ ਮਤਲਬ ਕਿ ਖੜੇ ਨੇ ਆਪਣੇ ਕਾਂਗਰਸ ਤੋਂ, ਤੇ ਅਸੀਂ ਉਹਨਾਂ ਨੂੰ ਫੋਨ ਕਰਦੇ ਸੀ ਤੇ ਉਹ ਸਾਡਾ ਫੋਨ ਨਹੀਂ ਅਟੈਂਡ ਕਰਦੇ ਸੀ, ਕਦੀ ਕਹਿੰਦੇ ਸੀ ਕਿੱਥੇ ਗਏ ਆ। ਤੇ ਮੈਂ ਆਪਣੇ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਇਸ ਵਾਰੀ ਜੇ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਜਿਤਾਉਂਦੇ ਨੇ ਤੇ ਮੈਂ ਇਹੋ ਜਿਹਾ ਮੌਕਾ ਲਿਆਉਣਾ ਹੀ ਨਹੀਂ, ਔਰ ਵੀ ਮੈਨੂੰ ਕੋਈ ਜਨਤਾ ਮੈਨੂੰ ਕਹਿ ਸਕੇ ਕਿ ਮੈਂ ਸਭ ਦੇ ਨਾਲ 24 ਘੰਟੇ ਉਹਨਾਂ ਸੇਵਾ ਲਈ ਹਾਜ਼ਰ ਜ਼ਰੂਰ ਹੋਵਾਂਗੀ ਤੇ ਮੈਂ ਦਿਲੋਂ ਵਾਅਦਾ ਕਰਦੀ ਤੁਹਾਡੇ ਨਾਲ।
ਪਰ ਵੈਸੇ ਤੁਸੀਂ ਗਲੀਆਂ 'ਚ ਜਾਂਦੇ ਹੋ, ਹਰ ਵਿੱਚ ਦੇ ਘਰ ਘਰ ਆ ਰਹੀ ਜਾਂਦੇ ਹੋ, ਉਹ ਅਜੇ ਵੀ ਗਲੀਆਂ ਗੁਲੀਆਂ ਖਰਾਬ ਹੈ, ਸੀਵਰੇਜ ਕਿਤੇ ਦਿੱਕਤ ਆ ਰਹੀ ਹੈ?
ਜ਼ਰੂਰ ਜੀ, ਆਪਾਂ ਕੱਲ ਹੀ ਜਾ ਕੇ ਜੀਟੀਬੀ ਨਗਰ ਦੇ ਪਾਰਕ ਜਾ ਕੇ ਆਏ ਆ, ਕਈਆਂ ਨੇ ਪਾਰਕ ਦਿਖਾਏ, ਕਈ ਸੜਕਾਂ ਉੱਪਰ ਨੀਚੇ ਹੋਈਆਂ ਪਈਆਂ, ਕਈ ਬਜ਼ੁਰਗ ਡਿੱਗ ਜਾਂਦੇ ਨੇ, ਉਹਨਾਂ ਨੂੰ ਇੱਦਾਂ ਦੀ ਸਮੱਸਿਆ ਬਹੁਤ ਆ ਰਹੀਆਂ ਨੇ। ਉਹ ਕਹਿੰਦੇ ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਤੁਸੀਂ ਸਾਡੀ ਸੁਣਵਾਈ ਕਰਨੀ ਹੈ। ਮੈਂ ਕਿਹਾ ਜ਼ਰੂਰ ਜੀ, ਤੁਸੀਂ ਇੱਕ ਮੌਕਾ ਦਿਓ ਮੈਨੂੰ, ਪਰਮਾਤਮਾ ਮਿਹਰ ਕਰੇ, ਜਿੱਤ ਦੀ ਝੋਲੀ ਹਾਸਲ ਪਵੇ ਤੇ ਆਪਾਂ ਸਾਰੇ ਜਨਤਾ ਦੇ ਨਾਲ ਹੱਥ ਜੋੜ ਕੇ।
ਪਰ 2 ਸਾਲ ਤੇ ਮੈਡਮ ਆਮ ਆਦਮੀ ਪਾਰਟੀ ਸਰਕਾਰ ਰਹੀ ਹੈ, ਫਿਰ 2 ਸਾਲ ਵਿੱਚ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ, ਤੁਹਾਨੂੰ ਫਿਰ ਖੜਾ ਹੋਣਾ ਪਿਆ। ਬੜਾ ਵੱਡੀ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਵੀ ਤੁਹਾਡੀ ਰਹੀ ਹੈ, ਇਹਦਾ ਮਤਲਬ 2 ਸਾਲ ਵਿੱਚ ਸਰਕਾਰਾਂ ਨੇ ਫਿਰ ਗਲੀਆਂ ਨਾਲੀਆਂ ਮੁਹੱਲਿਆਂ 'ਚ ਕਿਤੇ ਆ ਕੇ ਵੇਖਿਆ ਨਹੀਂ ਕਿਸੇ ਨੇ?
ਦੇਖੋ ਜੀ, ਜਿਹੜੀ ਕੌਂਸਲਰ ਦੇ ਵਿੱਚ ਇੱਕ ਸਰਕਾਰ ਤੱਕ ਆਪਾਂ ਸਰਕਾਰ ਨਾਲ ਗੱਲ ਤਾਂ ਹੀ ਕਰਾਂਗੇ ਜੇ ਸਾਨੂੰ ਉਹ ਅਹੁਦਾ ਮਿਲਿਆ ਹੋਏਗਾ। ਤੇ ਜੇ ਹੁਣ ਮਤਲਬ ਕੌਂਸਲਰ ਬਣ ਕੇ ਜਿਹੜੇ
ਇਲੈਕਸ਼ਨ ਕਾਫੀ ਦੇਰ ਤੋਂ ਨਹੀਂ ਹੋਏ ਨਾ ਜੀ। ਕੌਂਸਲਰ ਨਹੀਂ ਆਇਆ ਕੋਈ ਜ਼ਿਆਦਾ, ਜਿਹੜਾ ਪੁਰਾਣੇ ਚੱਲਦੇ ਪਏ ਉਹੀ ਚੱਲੀ ਜਾ ਰਹੇ ਨੇ।
ਪਹਿਲਾਂ ਕੌਣ ਕੌਣ ਸੀ ਤੁਹਾਡੇ ਵਾਰਡ 'ਚ ਕੌਂਸਲਰ?
ਹੈਪੀ ਜੀ, ਹਰਸ਼ਰਨ ਕੌਰ ਹੈਪੀ ਜੀ ਸੀਗੇ ਸਾਡੇ।
ਉਹਨਾਂ ਨੇ ਵਾਰਡ ਦਾ ਕੁਛ ਨਹੀਂ ਸੋਚਿਆ ਕਦੀ ਉਹਨਾਂ ਨੇ ਤੱਕ?
ਸਾਨੂੰ ਤੇ ਪਤਾ ਨਹੀਂ, ਜਿੱਥੇ ਜਿੱਥੇ ਜਾ ਰਹੇ ਆ ਤੇ ਕੰਪਲੇਂਟਸ ਹੀ ਆ ਰਹੀਆਂ ਸਾਨੂੰ ਤਾਂ। ਹਾਂਜੀ, ਸਾਰੇ ਦੁਖੀ ਹੀ ਲੱਗ ਰਹੇ ਨੇ ਕਿ ਹਾਂਜੀ ਜੀ ਕੁਛ ਨਹੀਂ ਕਰਾਇਆ ਗਿਆ, ਤੇ ਇਸ ਲਈ ਵੱਧ ਚੜ੍ਹ ਕੇ ਹੁਣ ਅਸੀਂ
ਕਰਦੇ ਕਿਸੇ ਦਾ ਮਤਲਬ ਜਿਹਦੇ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਜੀ ਉਹਨਾਂ ਨੂੰ ਫੋਨ ਕਰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਸਾਡੇ ਨਾਲ ਇੱਦਾਂ ਦਾ ਧੋਖਾ ਨਾ ਕਰਨਾ।
ਉਹ ਫੋਨ
ਮੈਂ ਕਿਹਾ ਨਹੀਂ ਜੀ, ਇੱਦਾਂ ਦੀ ਗੱਲ ਕੋਈ ਨਹੀਂ ਹੋਏਗੀ। ਜੇ ਮੈਂ ਤੁਹਾਨੂੰ ਕਿਹਾ, ਪਰ ਮੇਰੇ ਹਸਬੰਡ ਵੀ ਬਿਨਾਂ ਮਤਲਬ ਇਲੈਕਸ਼ਨਾਂ 'ਚ ਬਿਨਾਂ ਖੜੇ ਵੀ ਲੋਕਾਂ ਦੀ ਇੰਨੀ ਹੈਲਪ ਕਰਦੇ ਆ, ਤੇ ਮੈਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ
ਇਹ ਹਜੇ ਜਿੱਤੇ ਨਹੀਂ ਤਾਂ ਵੀ ਸਾਰੇ ਕੰਮ ਹੋ ਰਹੇ ਨੇ। ਹਾਂਜੀ, ਦੇਖੋ ਡੰਪ ਟੁੱਟ ਗਿਆ। ਹਾਂਜੀ, ਸੜਕਾਂ ਵੀ ਬਣ ਰਹੀਆਂ ਨੇ, ਆਪਣੀ ਪਿਛਲੀ ਸੜਕ ਵੀ ਅਸੀਂ ਬਣਵਾਈ ਹੈ, ਅੱਗੇ ਮੈਂਬਰੋਂ ਵਾਲੀ ਸੜਕ ਵੀ। ਹਾਂਜੀ, ਬਾਬਾ ਜੀ ਦਾ ਸੀਗਾ ਗੁਰਪੁਰਬ, ਤੇ ਏਦਾਂ ਨਹੀਂ ਕਿ ਅਸੀਂ ਜਿੱਤਾਂਗੇ।
ਮਤਲਬ ਕਿ ਤੁਸੀਂ ਗੱਲ ਹਾਰ ਜਿੱਤ ਦੀ ਨਹੀਂ ਤੁਹਾਡੇ ਵਾਸਤੇ, ਗੱਲ ਹੈ ਕਿ ਸਮੱਸਿਆ ਕੀ ਹੈ ਜਨਤਾ ਦੀ, ਉਹ ਅਸੀਂ ਕਰਨਾ ਹੈ।
ਹਾਂਜੀ।
ਹਾਂਜੀ ਹਾਂਜੀ, ਹਾਰ ਜਿੱਤ ਦੀ ਗੱਲ ਨਹੀਂ ਹੈਗੀ ਜੀ। ਆਪਾਂ ਲੋਕਾਂ ਦੇ ਮੁਸ਼ਕਿਲਾਂ ਨੂੰ ਸੁਣਨਾ ਹੈ, ਜੋ ਉਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਆਪਾਂ ਵੱਧ ਚੜ੍ਹ ਕੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੋਣਾ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਪੈਸੇ ਦੀ ਕੋਈ ਕਮੀ ਨਹੀਂ, ਪਰਮਾਤਮਾ ਸਾਨੂੰ ਦੇ ਰਿਹਾ ਹੈ ਤੇ ਆਪਾਂ ਮਤਲਬ ਸਰਕਾਰ ਦਾ ਪੈਸਾ ਜਨਤਾ ਤੇ ਲਾਣਾ ਹੈ, ਉਹਨਾਂ ਦਾ ਹੀ ਪੈਸਾ ਹੈ ਤੇ ਉਹਨਾਂ ਤੇ ਹੀ ਲਾਵਾਂਗੇ।
ਮੈਡਮ, ਜਦੋਂ ਬਾਰਿਸ਼ ਹੁੰਦੀ ਹੈ, ਬਾਰਿਸ਼ ਦਾ ਮਾਹੌਲ ਤੇ ਚਲੋ ਪੂਰੇ ਜਲੰਧਰ ਸ਼ਹਿਰ 'ਚ ਵੇਖਣ ਵਾਲਾ ਹੁੰਦਾ ਹੈ। ਚਲੋ ਬਾਰਿਸ਼ ਜਦੋਂ ਹੁੰਦੀ ਹੈ, ਉਸ ਵੇਲੇ ਜੋ ਹਾਲਾਤ ਵੇਖਣ ਵਾਲੇ ਸੜਕਾਂ ਗਲੀਆਂ ਦੇ, ਬਲੋਕੇਜ ਹੁੰਦੀ ਹੈ, ਕਈਆਂ ਦੇ ਘਰਾਂ 'ਚ ਬੈਕ ਪਾਣੀ ਮਾਰਨਾ ਸ਼ੁਰੂ ਕਰ ਦਿੰਦਾ। ਤੁਹਾਡੇ ਵੀ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਤੇ ਕਿਤੇ ਖੜਾ ਹੁੰਦਾ ਹੋਏਗਾ। ਕੀ ਗੱਲ, ਉਹ ਸਮੱਸਿਆ ਅਜੇ ਤੱਕ ਕਿਸੇ ਸਰਕਾਰ ਆਈਆਂ, ਕਿਸੇ ਨੇ ਹੱਲ ਕੀਤੀ ਨਹੀਂ ਉਹਨਾਂ ਦੀ?
ਦੇਖੋ ਜੀ, ਸਰਕਾਰ ਸਾਡੀ ਹੈ, ਤੁਹਾਨੂੰ ਫੇਰ ਉਹੀ ਕਹਿ ਰਹੇ ਹਾਂ ਜੀ, ਪਰ ਜਿਹੜੇ ਇੱਥੇ ਇਹ ਕੰਮ ਮੇਨ ਹੁੰਦੇ ਕੌਂਸਲਰ ਦੇ, ਜਿਹੜੇ ਇਲਾਕਿਆਂ ਦੇ ਕੌਂਸਲਰ ਹੁੰਦੇ ਆ, ਤੇ ਉਹ ਕੌਂਸਲਰ ਸਾਡੀ ਪਾਰਟੀ ਦੇ ਹੈ ਹੀ ਨਹੀਂ ਸੀਗੇ। ਤੇ ਜਿਨ੍ਹਾਂ ਨੂੰ ਕਹਿੰਦੇ ਸੀ ਆਪਾਂ, ਜਿਵੇਂ ਹਰਸ਼ਰਨ ਕੌਰ ਜੀ, ਤੇ ਉਹ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਸੀ, ਬਸ ਫੋਨ ਪਿਕ ਨਹੀਂ ਕਰਨਾ ਜਾਂ ਗੱਲ ਨਹੀਂ ਕਰਨੀ। ਆਹ ਸਾਡੀ ਗਲੀਆਂ ਦੇ ਬਾਹਰ ਵੀ ਦੇਖ ਲਓ, ਹਲੇ ਵੀ ਬਾਰਿਸ਼ ਆਂਦੀ ਹੈ, ਕਈ ਸੀਵਰੇਜ ਬਲੌਕ ਹੋ ਜਾਂਦੇ ਨੇ, ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ, ਪਾਣੀ ਭਰ ਜਾਂਦਾ ਉਹਨਾਂ 'ਚ, ਟੋਏ ਭਰ ਜਾਂਦੇ ਨੇ ਪਾਣੀ ਨਾਲ, ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ, ਐਕਸੀਡੈਂਟ ਹੁੰਦੇ ਨੇ ਉਹਨਾਂ ਨਾਲ।
ਕਈ ਬਜ਼ੁਰਗ ਵਿਚਾਰੇ ਨੇ ਜਿਹੜੇ ਡਿੱਗ ਜਾਂਦੇ ਨੇ, ਇੱਦਾਂ ਦੀ ਪਰੇਸ਼ਾਨੀਆਂ ਬਹੁਤ ਆ ਰਹੀਆਂ ਜੀ।
ਮੈਡਮ, ਕਿਵੇਂ ਇਸ ਤਰ੍ਹਾਂ ਦੇ ਨਹੀਂ ਹੋਏਗਾ ਕਿ ਜਿਵੇਂ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਦੂਸਰੀਆਂ ਪਾਰਟੀਆਂ ਦੇ ਕੌਂਸਲਰ ਜਿਹੜੇ ਫੋਨ ਨਹੀਂ ਚੁੱਕਦੇ, ਉਹ ਜਦੋਂ ਤੇ ਵੋਟ ਦੀ ਜ਼ਰੂਰਤ ਪੈਂਦੀ, ਫਿਰ ਹਰ ਘਰ ਜਾ ਕੇ ਹਰ ਇੱਕ ਦੇ ਗੋਡੇ ਪੈਰ ਫੜਦੇ ਹਾਂ ਅਸੀਂ।
ਹਾਂਜੀ ਹਾਂਜੀ।
ਜਦੋਂ ਬਣ ਜਾਂਦੇ ਆ, ਫਿਰ ਅਸੀਂ ਫੋਨ ਨਹੀਂ ਚੁੱਕਦੇ। ਇਹ ਤੁਹਾਡੇ ਵਾਸਤੇ ਗੱਲ ਕਿ ਮਤਲਬ ਕਿ ਜਨਤਾ ਨੂੰ ਇਹਦਾ ਮਤਲਬ ਫਿਰ ਗੁੰਮਰਾਹ ਹੀ ਕੀਤਾ ਗਿਆ ਨਾ ਕਿ ਸਾਨੂੰ ਵੋਟਾਂ ਦੇ ਉਸ ਤੋਂ ਬਾਅਦ ਅਸੀਂ ਮਿਲਣਾ ਨਹੀਂ ਮਿਲਣਾ ਬਾਅਦ ਦੀ ਗੱਲ ਹੈ, ਫਿਰ ਜਨਤਾ ਤਾਂ ਫਿਰ ਕਿੱਥੇ ਜਾਏਗੀ ਵਿਚਾਰੀ?
ਹਾਂਜੀ, ਇਹ ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ, ਲੇਕਿਨ ਅਸੀਂ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਇਹ ਕੁਝ ਬਿਲਕੁਲ ਨਹੀਂ ਕਰਾਂਗੇ, ਕਿਉਂਕਿ ਸਰਕਾਰ ਸਾਡੀ ਆਪਣੀ ਹੈ ਔਰ ਜਿੰਨੀ ਪਬਲਿਕ ਹੈ ਅਸੀਂ ਉਹਨੂੰ ਆਪਣਾ ਪਰਿਵਾਰ ਸਮਝ ਕੇ ਲੈ ਕੇ ਚੱਲਾਂਗੇ।
2 ਸਾਲਾਂ ਵਿੱਚੋਂ ਆਪ ਸਰਕਾਰ ਨੇ ਤੁਹਾਡੇ ਵਾਰਡ 'ਚ ਕੋਈ ਕੰਮ ਕਰਾਇਆ ਜਾਂ ਤੁਹਾਨੂੰ ਲੱਗਾ ਹੈ ਕਿ ਜੀ?
ਬਹੁਤ ਕੰਮ ਕਰਾਏ ਨੇ ਜੀ, ਡੰਪ ਹੈ।
ਕੰਮ ਤਾਂ ਬਹੁਤ, ਹਾਂਜੀ।
ਹਾਂਜੀ, ਬਹੁਤ ਕੰਮ ਕਰਾਏ ਨੇ, ਡੰਪ ਵੀ ਹੁਣ ਦੇਖੋ ਤੁਹਾਡੇ ਸਾਹਮਣੇ ਹੋਇਆ ਹੈ। ਬਾਕੀ ਜੋ ਜੋ ਸਾਡੇ ਅੱਗੇ ਜੋ ਜੋ ਲੋਕ ਲੈ ਕੇ ਆਏ ਨੇ ਪਰੇਸ਼ਾਨੀਆਂ, ਉਹਦਾ ਹੱਲ ਤਾਂ ਜ਼ਰੂਰ ਹੋਇਆ।
ਡੰਪ ਦਾ ਬਹੁਤ ਦੇਰ ਤੋਂ ਚੱਲਦਾ ਆ ਰਿਹਾ।
ਜੀ।
ਹਾਂਜੀ, 73 ਸਾਲ ਹੋ ਗਏ ਆ।
ਹਾਂਜੀ, ਕਿਸੇ ਕੋਲੋਂ ਨਹੀਂ ਦੇਖੋ ਹੋਇਆ। ਹਾਂ, ਕਾਫੀ ਸਾਲਾਂ ਤੋਂ ਚੱਲਦੀ ਆ ਰਹੀ ਹੈ ਸ਼ਿਕਾਇਤ, ਸਾਰੇ ਬੱਚੇ ਬਿਮਾਰ ਹੋ ਰਹੇ ਉੱਥੇ, ਕੂੜੇ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ। ਤੇ ਹੁਣ ਦੇਖੋ ਆਪਣੀ ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਅਗਲਿਆਂ ਨੇ ਮਿੰਟ 'ਚ ਸਾਰਾ ਡੰਪ ਕਰਾ ਕਰਾ ਕੇ, ਹਾਂਜੀ, ਉਹਨਾਂ ਦੀ ਸਮੱਸਿਆ ਹੱਲ ਕੀਤੀ ਹੈ।
ਬਿਲਕੁਲ, ਤੁਹਾਡੇ ਵਾਰਡ 'ਚ ਵੀ ਕੂੜੇ ਦੀ ਸਮੱਸਿਆ ਜ਼ਿਆਦਾ ਹੈ ਕਿ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੁੰਦੇ ਨੇ, ਥਾਂ ਥਾਂ ਤੇ ਗੰਦ ਪਿਆ ਹੈਗਾ? ਸਫਾਈ ਕਰਮਚਾਰੀ ਆਉਂਦੇ ਵੈਸੇ ਤੁਹਾਡੇ ਵਾਰਡ ਵਿੱਚ ਮਾੜਾ ਸਫਾਈ ਕਰਨ?
ਬਹੁਤ ਘੱਟ ਜੀ, ਬਹੁਤ ਘੱਟ ਆਉਂਦੇ ਨੇ ਤੇ ਆਪਾਂ ਫੋਨ ਵੀ ਕਰਦੇ ਹਾਂ ਉਹਨਾਂ ਨੂੰ ਕਿ ਹਾਂਜੀ ਤੁਸੀਂ ਇਹ ਸਾਡੇ ਹੱਲ ਕੱਢੋ ਕੋਈ ਚੀਜ਼ ਦਾ।
ਹਾਂਜੀ।
ਮੈਡਮ, ਜਿਵੇਂ ਅਸੀਂ ਇੱਕ ਘਰ ਬਣਾਉਂਦੇ ਹਾਂ, ਅਸੀਂ ਹਰ ਘਰ ਦਾ ਆਪਣਾ ਹਰ ਇੱਕ ਕੋਨਾ ਸਾਫ਼ ਸੁਥਰੇ ਤਰੀਕੇ ਨਾਲ ਰੱਖਦੇ ਹਾਂ, ਉਹ 'ਚ ਅਸੀਂ ਆਪਣੇ ਪੱਲਿਓਂ ਪੈਸਾ ਲਾਇਆ ਹੁੰਦਾ, ਤੇ ਜਿਹੜੇ ਹੋਰ ਵਾਰਡ ਹੁੰਦੇ ਨੇ ਉਹ 'ਚ ਵੀ ਤਾਂ ਸਾਡਾ ਸਰਕਾਰ ਦਾ ਸਾਡਾ ਹੀ ਪੈਸਾ ਲੱਗਾ ਹੁੰਦਾ। ਫਿਰ ਸਰਕਾਰਾਂ, ਫਿਰ ਉਹਨਾਂ ਦੇ ਕਰਮਚਾਰੀ ਉਸ ਵਾਰਡ ਨੂੰ ਸਾਫ਼ ਸੁਥਰਾ ਕਿਉਂ ਨਹੀਂ ਰੱਖਦੇ? ਕੀ ਕਾਰਨ? ਤਨਖਾਹਾਂ ਮਿਲਦੀਆਂ, ਘਰ ਚਲੇ ਗਏ ਮੈਡਮ।
ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਜੀ ਉਹ ਕੀ ਕਰਦੇ ਨੇ। ਆਪਾਂ ਤਾਂ ਜਿੱਥੇ ਜਾਂਦੇ ਹਾਂ ਸਾਨੂੰ ਇਹ ਕਹਿੰਦੇ ਕਿ ਸਾਡੇ ਕੰਮ ਨਹੀਂ ਹੋਏ, ਸਾਡੇ ਕੰਮ ਫਿਰ ਉਹ ਆਪ ਹੀ ਲੈਂਦੇ ਨੇ ਜੀ। ਇਹਦਾ ਜਵਾਬ ਤਾਂ ਤੁਹਾਨੂੰ ਆਪਣੇ ਆਪ ਪਤਾ ਹੋਣਾ ਚਾਹੀਦਾ ਕਿ ਲੋਕਾਂ ਦੇ ਕੋਲ ਇੰਨੀਆਂ ਸਮੱਸਿਆ ਨੇ, ਜੇ ਉਹਨਾਂ ਦੀ ਹੱਲ ਨਹੀਂ ਹੋ ਰਿਹਾ ਤੇ ਇਸ ਦਾ ਮਤਲਬ ਉਹ ਆਪਣੇ ਕੋਲ ਹੀ ਰੱਖਦੇ ਨੇ ਜੀ।
ਤੁਸੀਂ ਆਪਣੇ ਵਾਰਡ ਨੂੰ ਡਿਜ਼ਾਈਨ ਕੀਤਾ ਕਿ ਇਹ ਮੇਰਾ ਵਾਰਡ ਇਸ ਤਰੀਕੇ ਦਾ ਹੋਣਾ ਚਾਹੀਦਾ ਹੈ?
ਹਾਂਜੀ, ਇੱਕ ਸਾਫ਼ ਸੁਥਰਾ ਤੇ ਸੋਹਣਾ, ਜਿਵੇਂ ਪਾਰਕ ਅੱਛੇ ਬਣੇ ਹੋਣ, ਇਹ ਫੁੱਲਾਂ ਨਾਲ ਕਿਆਰੀਆਂ ਨਾਲ ਭਰੇ ਹੋਣ, ਸਾਫ਼ ਸੁਥਰੀ ਹਵਾ ਹੋਵੇ, ਜਿੱਥੇ ਬਜ਼ੁਰਗ ਬਹਿ ਕੇ ਆਰਾਮ ਨਾਲ ਆਪਣੇ ਇੰਜੋਏ ਕਰਨ ਤੇ ਗੱਲਬਾਤ ਕਰਨ ਇੱਕ ਦੂਜੇ ਨਾਲ।
ਜੀ।
ਤੇ ਬਹੁਤ ਕੁਝ ਸੋਚਿਆ ਹੋਇਆ ਪਰਮਾਤਮਾ ਦੀ ਕਿਰਪਾ ਨਾਲ। ਪਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਸਾਡੇ ਤੇ, ਸਾਨੂੰ ਮੌਕਾ ਦੇਵੇ ਸੇਵਾ ਦਾ ਜ਼ਰੂਰ, ਤੇ ਅਸੀਂ ਉਹਨਾਂ ਦੇ ਸਾਰੇ ਖਿੜੇ ਮਿੱਥੇ ਮਿਲਾਂਗੇ ਜੀ।
ਮੈਡਮ, ਤੁਸੀਂ ਕੀ ਲੱਗ ਰਹੇ ਮੈਡਮ ਦੇ?
ਮੈਂ ਇਹਨਾਂ ਦੀ ਸਿਸਟਰ ਇਨ ਲਾਅ ਛੋਟੀ, ਹਾਂਜੀ।
ਸਿਸਟਰ ਲੋ। ਅੱਛਾ, ਤੁਹਾਨੂੰ ਲੱਗਦਾ ਸਿਸਟਰ ਇਨ ਲੋ ਰਾਜਨੀਤੀ 'ਚ ਪੈ ਗਈ ਹੈ ਤੇ ਹੁਣ ਤਾਂ ਸਮਝ ਲਓ ਕਿ ਮਿਲਣਾ ਮੁਲਣਾ ਵੀ ਪਰਿਵਾਰ ਨਾਲ ਘੱਟ ਜਾਏਗਾ, ਦੁਨੀਆ ਦਾ ਮਿਲਣਾ ਜਾਣਾ ਜ਼ਿਆਦਾ ਹੋਏਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਸਮਾਜ ਸੇਵਾ ਕਰਨ, ਇਹ ਸਾਡੀ ਵੀ ਸੇਵਾ ਨਾਲ। ਹਾਂਜੀ, ਅਸੀਂ ਬਹੁਤ ਖੁਸ਼ ਹਾਂ ਇਹਨਾਂ ਲਈ, ਇਹ ਅੱਗੇ ਆਉਣ। ਲੱਕੀ ਵੀਰ ਜੀ ਤਾਂ ਪਹਿਲੇ ਹੀ ਸੋਸ਼ਲ ਵਰਕਰ ਹੈ ਹੀ ਨੇ, ਇਹ ਵੀ ਆਉਣ ਅੱਗੇ, ਇਹਨਾਂ ਦਾ ਵੀ ਚਿਹਰਾ ਅੱਗੇ ਆਵੇ, ਨਵੀਂ ਯੂਥ ਹੈ, ਸਭ ਨੂੰ ਉਤਸ਼ਾਹ ਹੈ ਕਿ ਹਾਂਜੀ, ਕੰਮ ਵੱਧ ਚੜ੍ਹ ਕੇ ਕਰਾਂਗੇ, ਇਹ ਆਉਣ, ਅਸੀਂ ਇਹਨਾਂ ਦੇ ਨਾਲ ਆ।
ਤੁਸੀਂ ਆਪਣੇ ਵੱਲੋਂ ਆਪਣੇ ਵਾਰਡ ਵਾਸੀਆਂ ਨੂੰ, 35 ਨੰਬਰ ਵਾਰਡ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਹੱਥ ਜੋੜ ਕੇ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਇਹਨਾਂ ਦਾ ਸਪੋਰਟ ਕਰੋ ਤੇ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਵੋ। ਇਹ ਆਉਣਗੇ ਤੇ ਸਾਰੀ ਸਮੱਸਿਆਵਾਂ ਖਤਮ ਹੋ ਜਾਣਗੀਆਂ। ਅਸੀਂ ਕਮਰਾਂ ਕੱਸ ਲਈਆਂ ਸਾਰਿਆਂ ਦੇ ਕੰਮ ਕਰਾਉਣ ਲਈ। ਹਾਂਜੀ, ਤੇ ਹੁਣ ਤੁਸੀਂ ਵੀ ਕਮਰਾਂ ਕੱਸ ਕੇ 21 ਤਰੀਕ ਨੂੰ ਜ਼ਰੂਰ ਵੋਟ ਪਾਉਣ ਆਓ, ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟ ਪਾ ਕੇ ਜਿਤਾਓ ਤੇ ਅਸੀਂ ਤੁਹਾਡੇ ਨਾਲ ਆ।
ਮੈਡਮ, ਕਿਤੇ ਇਸ ਤਰ੍ਹਾਂ ਨਾ ਹੋਏ ਕਿ ਕਮਰਾਂ ਕੱਸੀਆਂ ਰਹਿਣ ਤੇ ਕੰਮ ਫਿਰ ਲੋਕਾਂ ਦੇ ਵਿਚਾਰੇ ਉੱਥੇ
ਨਹੀਂ ਭਾਜੀ, ਨਹੀਂ, ਇਹ ਤੁਸੀਂ ਆਪ ਹੀ ਆ ਕੇ ਕਹੋਗੇ ਦੁਬਾਰਾ ਸਾਨੂੰ ਕਿ ਮੈਡਮ, ਤੁਹਾਡੀ ਕੋਈ ਕੰਪਲੇਂਟ ਨਹੀਂ ਹੈਗੀ। ਹਾਂਜੀ।
ਸੁਪਨਾ ਦੋਸਤੋ ਹਰ ਇੱਕ ਇਨਸਾਨ ਦਾ ਹੁੰਦਾ ਕਿ ਮੇਰਾ ਵਾਰਡ, ਅਗਰ ਮੈਂ ਚੁਣਾਵ 'ਚ ਖੜੇ ਹੋਵਾਂ ਕਿ ਮੇਰਾ ਵਾਰਡ, ਜਨਤਾ ਦਾ ਸੁਪਨਾ ਵੀ ਖਾਸ ਕਰਕੇ ਹੁੰਦਾ ਕਿ ਸਾਡੇ ਵਾਰਡ ਦੇ ਹਰ ਇੱਕ ਚੀਜ਼, ਲਾਈਟਾਂ, ਗਲੀਆਂ, ਸੀਵਰੇਜ, ਸਾਰੀ ਸਮੱਸਿਆ ਕੋਈ ਆਏ ਨਾ। ਆਖਿਰਕਾਰ ਸਮੱਸਿਆ ਆਉਂਦੀ ਕਿਉਂ? ਸਮੱਸਿਆ ਉਦੋਂ ਆਉਂਦੀ ਹੈ ਜਦੋਂ ਸਰਕਾਰ ਵੱਲੋਂ ਪੈਸਾ ਮਿਲਦਾ ਤੇ ਜਿਹੜੇ ਕੌਂਸਲਰ ਹੁੰਦੇ ਨੇ ਉਹ ਪੈਸੇ ਨੂੰ ਲਗਾਉਣ ਦੀ ਬਜਾਏ ਡਕਾਰ ਮਾਰ ਜਾਂਦੇ ਨੇ, ਆਪਣੇ ਘਰ ਭਰ ਲੈਂਦੇ, ਆਪਣੇ ਕੰਮ ਕਾਜ ਨੂੰ ਸੈਟਲ ਕਰਨੇ, ਆਪਣੇ ਪਰਿਵਾਰ ਨੂੰ ਸੈਟਲ ਕਰ ਦਿੰਦੇ, ਫਿਰ ਜਨਤਾ ਦੀਆਂ ਸਮੱਸਿਆ ਉੱਥੇ ਦੇ ਉੱਥੇ ਖੜੀਆਂ ਰਹਿੰਦੀਆਂ। ਮੈਡਮ, ਤੁਸੀਂ ਦੱਸੋ ਹੁਣ ਕਿ ਜਿਹੜਾ ਸਰਕਾਰ ਪੈਸਾ ਲਗਾਉਂਦੀ ਹੈ, ਇਹ ਤੁਹਾਡੇ ਮੁਤਾਬਿਕ ਔਨ the spot ਉਹਨਾਂ ਗਲੀਆਂ ਤੇ ਹੀ ਲੱਗਣਾ ਚਾਹੀਦਾ ਕਿ ਇਹ ਕੌਂਸਲਰ ਆਪਣੇ ਘਰ ਭਰ ਕੇ ਬਹਿ ਜਾਂਦੇ ਮੈਡਮ?
ਨਹੀਂ ਜੀ ਨਹੀਂ, ਜਨਤਾ ਦਾ ਹੀ ਪੈਸਾ ਤਾਂ ਜਨਤਾ ਦਾ ਹੀ ਲੱਗਣਾ ਚਾਹੀਦਾ ਜੀ। ਸਾਡੇ ਤੇ ਤਾਂ ਮਹਾਰਾਜ ਦੀ ਕਿਰਪਾ ਪਹਿਲੇ ਬਹੁਤ ਹੈ ਤੇ ਅਸੀਂ ਆਪਣੇ ਵੱਲੋਂ ਵੀ ਕਰਾਂਗੇ, ਜਿੰਨਾ ਸਰਕਾਰ ਵੱਲੋਂ ਆਏਗਾ ਉਹ ਵੀ ਆਪਾਂ ਲੋਕ ਭਲਾਈ ਲਈ ਕਰਾਂਗੇ ਜ਼ਰੂਰ।
ਜਿਹੜੇ ਕੌਂਸਲਰ ਫਿਰ ਸਰਕਾਰ ਦਾ ਪੈਸਾ ਗਲੀਆਂ ਨਾਲੀਆਂ ਤੇ ਸਰਕਾਰ ਦੇ ਜਨਤਾ ਵਾਸਤੇ ਨਹੀਂ ਲਗਾਉਂਦੇ, ਉਹ ਆਪਣਾ ਹੀ ਬਜਟ ਬਣਾ ਕੇ ਬਹਿ ਜਾਂਦੇ ਨੇ, ਫਿਰ ਉਹਨਾਂ ਕੌਂਸਲਰਾਂ ਵਾਸਤੇ ਤੁਹਾਡਾ ਕੀ ਹੱਲ, ਕੀ ਕਰਨਾ ਚਾਹੀਦਾ ਉਹਨਾਂ ਨੂੰ?
ਉਹਨਾਂ ਨੂੰ ਮੇਰੀ ਇਹੀ ਅਪੀਲ ਹੈ ਜੀ, ਜੇ ਤੁਹਾਨੂੰ ਇੱਕ ਮੌਕਾ ਦਿੱਤਾ ਸਰਕਾਰ ਨੇ ਸੇਵਾ ਕਰਨ ਦਾ, ਸੇਵਾ ਚ ਲਾਓ ਤੁਸੀਂ। ਇਹ ਨਹੀਂ ਕਿ ਆਪਣਾ ਸੋਚੋ ਜਾਂ ਇਹ ਜਿਹੜੇ ਤੁਹਾਨੂੰ ਸਰਕਾਰ ਵੱਲੋਂ ਪੈਸੇ ਮਿਲਦੇ ਅੱਗੋਂ ਦੀ ਤੁਸੀਂ ਆਪਣੀਆਂ ਜੇਬਾਂ ਭਰ ਲਓ, ਇਹ ਬਹੁਤ ਗਲਤ ਗੱਲ ਹੈ। ਇਹਦਾ ਅੱਜ ਨਹੀਂ ਤੇ ਕੱਲ੍ਹ ਤੁਹਾਨੂੰ ਪਰਮਾਤਮਾ ਨੂੰ ਹਿਸਾਬ ਕਿਤਾਬ ਦੇਣਾ ਹੀ ਪੈਂਦਾ ਜੀ।
ਮੈਡਮ, ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੇ ਮੰਮੀ ਪਾਪਾ ਨੇ ਇੱਧਰ, ਸੌਰੀ, ਮੇਰੇ ਫਾਦਰ ਇਨ ਲਾਅ ਦੀ ਡੈਥ ਹੋ ਗਈ ਹੈ, ਮੰਮਾ ਨੇ, ਮੇਰੀ ਸਿਸਟਰ ਇਨ ਲਾਅ ਨੇ ਦੋ, ਤੇ ਦੋ ਦਿਓਰ ਨੇ ਮੇਰੇ ਤੇ ਮੇਰੇ ਬੱਚੇ।
ਕਿਸੇ ਨੇ ਨਹੀਂ ਕਿਹਾ ਕਿ ਮੈਡਮ ਸਿਮਰਨਜੋਤ ਜੀ ਛੱਡੋ, ਰਾਜਨੀਤਿਕ ਚ ਨਹੀਂ ਜਾਣਾ, ਕਿ ਸਾਰਿਆਂ ਨੇ ਪਿਆਰ ਦਿੱਤਾ?
ਨਹੀਂ ਜੀ, ਸਭ ਨੇ ਬਹੁਤ ਸਪੋਰਟ
ਸਾਰੇ ਨਾਲ ਆ, ਸਾਰੇ ਸਪੋਰਟ ਕਰ ਰਹੇ ਆ।
ਸਾਰਿਆਂ ਨੇ ਬਹੁਤ ਪਿਆਰ ਦਿੱਤਾ ਕਿ ਹਾਂਜੀ, ਤੁਸੀਂ ਚਲੋ ਜਨਤਾ ਦੀ ਭਲਾਈ ਲਈ ਅੱਗੇ ਇੱਕ ਕਦਮ ਚੱਕੋ ਤੇ ਵਾਹਿਗੁਰੂ ਮਿਹਰ ਕਰੇ, ਇੱਕ ਮੌਕਾ ਦਿੱਤਾ ਸਾਨੂੰ।
ਸਾਸੂ ਮਾਂ ਦਾ ਕਿੰਨਾ ਕੁ ਪਿਆਰ ਮਿਲਿਆ, ਪਹਿਲਾਂ ਦੱਸੋ।
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ ਉਹਨਾਂ ਦਾ ਵੀ, ਉਹ ਵੀ ਪੂਰੀ ਸਪੋਰਟ ਕਰ ਰਹੇ, ਆਸ਼ੀਰਵਾਦ ਦੇ
ਉਹ ਵੀ ਖੁਸ਼ ਨੇ ਕਿ ਸਾਡੀ ਨੂੰਹ ਰਾਜਨੀਤੀ ਚ ਆ ਗਈ ਹੈ।
ਹਾਂਜੀ ਹਾਂਜੀ, ਬਹੁਤ ਖੁਸ਼ ਨੇ ਜੀ। ਬਸ ਪਰਮਾਤਮਾ ਅੱਗੇ ਮਿਹਰ ਅਰਦਾਸਾਂ ਕਰਦੇ ਪਏ ਨੇ ਕਿ ਚਲੋ ਸਾਡੀ ਨੂੰਹ ਰਾਣੀ ਲੋਕਾਂ ਦੀ ਸੇਵਾ ਲਈ ਅੱਗੇ ਆਵੇ ਵੱਧ ਚੜ੍ਹ ਕੇ।
ਜੀ ਦੋਸਤੋ, ਇੱਕ ਗੱਲ ਕਰ ਰਹੇ ਹਾਂ, 35 ਨੰਬਰ ਵਾਰਡ ਦੀ ਗੱਲ ਕਰ ਰਹੇ ਹਾਂ। ਭੈਣਾਂ ਦੀ ਭੈਣ ਭਰਾਵਾਂ ਦੇ ਨਾਲ ਸਹਿਯੋਗ ਕਰਕੇ, ਜਿਵੇਂ ਕਿ ਸਾਡੇ ਪੂਰੇ ਪਰਿਵਾਰ 'ਚ ਦੇਖੇ ਤੇ 35 ਨੰਬਰ ਵਾਰਡ 'ਚ ਦੇਖੇ ਕਿ ਪੂਰਾ ਪਰਿਵਾਰ ਹੈ ਮੈਡਮ ਦੇ ਨਾਲ ਚੱਲ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਜਿੱਤ ਦੀ ਰਾਹ 'ਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੀ ਸਮੱਸਿਆ ਹੈ ਉਹ ਹੱਲ ਕਿਵੇਂ ਹੋਣਗੀਆਂ? ਹੁਣ ਕੌਂਸਲਰ ਬਣਨ ਤੋਂ ਅਗਰ ਤੁਸੀਂ ਵਿਸ਼ਵਾਸ ਦਿਲਾਉਂਦੇ ਹੋ, ਤੁਸੀਂ ਤਾਜ ਪਹਿਨਾਉਂਦੇ ਹੋ, ਤਾਂ ਬਾਅਦ 'ਚ ਪਤਾ ਚੱਲੇਗਾ ਕਿ ਸਮੱਸਿਆ ਹੱਲ ਹੁੰਦੀ ਹੈ ਜਾਂ ਨਹੀਂ ਹੁੰਦੀ। ਮੈਡਮ, ਜਨਤਾ ਨੂੰ, 35 ਨੰਬਰ ਵਾਰਡ ਵਾਲਿਆਂ ਨੂੰ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਵਾਰਡ ਨੰਬਰ 35 ਦੇ ਸਾਰੇ ਮੈਂਬਰਾਂ ਨੂੰ, ਪਰਿਵਾਰ ਵਾਲਿਆਂ ਨੂੰ ਕਹਿੰਦੀ ਹਾਂ ਕਿ ਮੈਨੂੰ ਇੱਕ ਮੌਕਾ ਦਿਓ ਜ਼ਰੂਰ, ਮੈਂ ਤੁਹਾਡੀ ਸੇਵਾ ਲਈ ਹਾਜ਼ਰ ਹੋਵਾਂਗੀ। ਇਹ ਨਹੀਂ ਕਿ ਵੋਟ ਮੰਗਣ ਕਰਕੇ ਕਹਿ ਰਹੀ ਹਾਂ, ਮੈਂ ਦਿਲੋਂ ਦਿਲੋਂ ਪੂਰੀ ਜਿੰਨਾ ਜੀ ਜਾਨ ਲਾ ਕੇ ਆਪਣੀ ਜਨਤਾ ਦੀ ਸੇਵਾ ਕਰਾਂਗੀ ਜੀ।
ਮੈਨੇ ਜ਼ਿੰਦਗੀ 'ਚ ਇੰਨੀ ਸੈਰ ਕੀਤੀ ਕਦੀ ਜਿੰਨੀ ਹੁਣ ਤੁਹਾਨੂੰ ਕਰਨੀ ਪੈ ਰਹੀ ਹੈ?
ਨਹੀਂ ਜੀ, ਇਹ ਫਸਟ ਟਾਈਮ ਐਕਸਪੀਰੀਅੰਸ ਹੈ ਜਿੱਦਾਂ ਲੋਕਾਂ ਨੂੰ ਮਿਲਣ ਜਾ ਰਹੇ ਹਾਂ ਆਪਾਂ। ਤਾਂ ਮੇਰੀ ਦਰਾਣੀ ਤਾਂ ਉਹ ਫੋਨ ਤੇ ਦੇਖ ਲੈਂਦੀ ਹੈ ਵੀ ਆਪਾਂ ਕਿੰਨੇ ਕਦਮ ਚੱਲੇ ਆ, ਉਹ ਪਤਾ ਲੱਗ ਰਿਹਾ ਕਦੀ ਕਦੀ ਕਿੰਨੇ ਹੁੰਦੇ ਆ। ਇੰਨਾ ਤਾਂ ਕਦੀ ਜ਼ਿੰਦਗੀ 'ਚ ਨਹੀਂ ਤੁਰਿਆ ਸੀ।
ਲੋਕਾਂ ਦੇ ਨਾਲ ਬਹਿ ਕੇ, ਘਰਾਂ 'ਚ ਬਹਿ ਕੇ ਚਾਹ ਪੀਣ ਦਾ ਵੀ ਅੱਛਾ ਲੱਗਦਾ ਪਿਆਰ, ਕਿ ਲੋਕੀ ਕਿੰਨਾ ਹੁੰਗਾਰਾ ਪਿਆਰ ਦਿੰਦੇ ਤੁਹਾਨੂੰ?
ਬਹੁਤ ਪਿਆਰ ਕਰ ਰਹੇ ਨੇ। ਸਾਨੂੰ ਤਾਂ ਏਦਾਂ ਲੱਗਦਾ ਨਹੀਂ ਅਸੀਂ ਬਾਹਰ ਆਏ, ਏਦਾਂ ਲੱਗਦਾ ਆਪਣੇ ਪਰਿਵਾਰ ਨਾਲ ਗੱਲ ਕਰ ਰਹੇ ਹਾਂ।
ਥੋੜਾ ਲੋ ਹੋ ਜਾਂਦੇ ਆ ਕਿਤੇ ਕਿਤੇ, ਪਰ ਲੋਕਾਂ ਦਾ ਪਿਆਰ ਦੇਖ ਕੇ ਔਰ ਨਹੀਂ ਥੋੜਾ ਥੱਕ ਵੀ ਜਾਈਦਾ, ਪਰ ਲੋਕਾਂ ਦਾ ਪਿਆਰ ਇੰਨਾ ਹੈ, ਉਹ ਹੋਰ ਐਨਰਜੀ ਆ ਜਾਂਦੀ ਕਿ ਨਹੀਂ, ਕੁਝ ਨਹੀਂ ਛੱਡਦਾ, ਚੱਲੋ।
ਕਿਤੇ ਨਾ ਕਿਤੇ ਕਿੰਨੇ ਪਰਸੈਂਟ ਨੈਗੇਟਿਵ ਕਿਤੇ ਨਾ ਕਿਤੇ ਹੁਣ ਜਦੋਂ ਚੱਲਦੇ ਹੋ, ਕਿੰਨੇ ਪਰਸੈਂਟ ਕਿਤੇ ਕਨਫਿਊਜ਼ਨ ਹੋਇਆ ਯਾਰ ਪਤਾ ਨਹੀਂ ਇਹ ਘਰ, ਮੰਨ ਲਓ ਤੁਸੀਂ ਵੋਟ ਲੈਣ ਜਾਂਦੇ ਹੋ, ਕਿਸੇ ਦਾ ਕਾਂਗਰਸ ਦਾ ਝੰਡਾ, ਕਿਸੇ ਦਾ ਅਕਾਲੀ ਦਾ, ਕਿਸੇ ਦਾ ਬੀਜੇਪੀ ਦਾ ਮਿਲਦਾ, ਤੇ ਉਹਨਾਂ ਕੋਲ ਵੀ ਤੁਸੀਂ ਵੋਟ ਮੰਗਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਸਾਰੇ ਜਨਤਾ ਸਾਰੀ ਆਪਣੀ ਹੈ ਜੀ।
ਸਾਰਿਆਂ ਕੋਲ।
ਦੇਖੋ, ਭਾਵੇਂ ਕਾਂਗਰਸ ਵੱਲੋਂ ਹੈ ਚਾਹੇ ਬੀਜੇਪੀ ਵੱਲੋਂ ਨੇ, ਸਾਰੇ ਆਪਣੇ ਪਰਿਵਾਰ ਨੇ, ਹਨਾ? ਸਾਡੇ ਵਾਸਤੇ ਸਾਰੇ ਇੱਕ ਬਰਾਬਰ ਨੇ। ਤੇ ਜੇ ਇਹ ਨਹੀਂ ਕਿ ਆਪਾਂ ਜਿੱਤ ਗਏ ਕਿ ਹਾਂਜੀ ਇਹ ਕਾਂਗਰਸ ਦੇ ਨੇ, ਇਹਨਾਂ ਦੀ ਸੇਵਾ ਨਹੀਂ ਕਰਨੀ। ਪਰਮਾਤਮਾ ਨੇ ਮੌਕਾ ਦੇਣਾ ਹੈ ਤੇ ਆਪਾਂ ਭਾਵੇਂ ਉਹ ਕਾਂਗਰਸ ਦੇ ਬੰਦੇ ਹੋਣ, ਚਾਹੇ ਬੀਜੇਪੀ ਦੇ ਹੋਣ, ਚਾਹੇ ਸਾਡੀ ਪਾਰਟੀ ਦੇ ਹੋਣ, ਆਪਾਂ ਸਾਰਿਆਂ ਦਾ ਹੀ ਦਿਲੋਂ ਉਨਾ ਹੀ ਸਤਿਕਾਰ ਕਰਾਂਗੇ ਜੀ।
ਜੀ 235 ਨੰਬਰ ਵਾਰਡ ਦੀ ਗੱਲਬਾਤ ਚੱਲ ਰਹੀ, ਰਾਬਤਾ ਹੈ ਕਿ ਜਨਤਾ ਦੇ ਵਿੱਚ ਵਿਚਰ ਕੇ ਜਨਤਾ ਦੇ ਨਾਲ ਬੜਾ ਹੁੰਗਾਰਾ, ਬੜਾ ਪਿਆਰ ਮਿਲਦਾ ਪਿਆ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਕਿ ਜਨਤਾ ਨੂੰ ਜਿੱਤ ਦਾ ਤਾਜ ਕਿਵੇਂ ਪਹਿਨਾਉਂਦੀ ਹੈ। ਅਗਰ ਜਿੱਤ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੀਆਂ ਜਨਤਾ ਦੀ ਸਮੱਸਿਆ ਹੱਲ ਹੁੰਦੀਆਂ ਕਿ ਜਾਂ ਜਨਤਾ ਨੂੰ ਫਿਰ ਤੋਂ ਆਸ਼ਵਾਸਨ ਦੇ ਵਿੱਚ ਲੈਣਾ ਪਵੇਗਾ। ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, Aaj Tak Aamne Saamne, ਜਲੰਧਰ ਤੋਂ।
This is Channels Television's breaking news.